ਪੰਜਾਬ ਸਰਕਾਰ ਜੋ ਹੈ ਉਹ ਧਾਰਮਿਕ ਮਾਮਲਿਆਂ 'ਚ ਕਾਫੀ ਜ਼ਿਆਦਾ ਦਖਲਅੰਦਾਜ਼ੀ ਦਿੰਦੀ ਨਜ਼ਰ ਆ ਰਹੀ ਹੈ। ਹਾਲ ਹੀ ਵਿੱਚ ਲਾਪਤਾ ਸਰੂਪਾਂ ਨੂੰ ਲੈ ਕੇ ਜਿਹੜੀ ਸਿੱਟ ਬਣੀ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਈ ਸਾਰੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਦਾ ਇਕੱਠ ਹੋਇਆ ਸੀ, ਜਿੱਥੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕਰਤਾਰ ਸਿੰਘ ਸੰਧਵਾਂ ਵੀ ਗਏ ਸੀ। ਤਾਂ ਉੱਥੇ ਮੁੱਦਾ ਵੱਡਾ ਇਹੀ ਉੱਠਿਆ ਸੀ ਕਿ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ 328 ਲਾਪਤਾ ਸਰੂਪ ਹੈ, ਉਹਨਾਂ ਦੇ ਬਾਰੇ ਸਹੀ ਢੰਗ ਨਾਲ ਜਾਂਚ ਨਹੀਂ ਕੀਤੀ ਗਈ ਔਰ ਜਿਹੜੇ ਦੋਸ਼ੀ ਹੈਗੇ ਆ ਉਹ ਕਟਹਿਰੇ 'ਚ ਨਹੀਂ ਲਿਆਂਦੇ ਜਾ ਰਹੇ। ਇਹ ਵੱਡਾ ਸਵਾਲ ਉੱਠਿਆ। ਇਸ ਮਾਮਲੇ ਨੂੰ ਲੈ ਕੇ ਕਈ ਕਿਸਾਨ ਆਗੂ, ਜਿਹਨਾਂ 'ਚ ਉੱਘੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਉੱਥੇ ਹਾਜ਼ਰ ਸਨ। ਸਿੱਟ ਜਿਹੜੀ ਹੈਗੀ ਆ ਬਣਾ ਦਿੱਤੀ ਗਈ ਹੈ। ਸਿੱਟ ਜਿਹੜੀ ਬਰੀਕੀ ਨਾਲ ਇਸ ਮਾਮਲੇ ਦੀ ਜਾਂਚ ਕਰੇਗੀ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਲਾਪਤਾ ਸਰੂਪਾਂ ਦੀ ਕੀ ਵਜ੍ਹਾ ਹੈ, ਕੌਣ ਹੈ ਜ਼ਿੰਮੇਵਾਰ ਔਰ ਦੋਸ਼ੀਆਂ ਦੇ ਖਿਲਾਫ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਬਖਸ਼ਣਯੋਗ ਮਾਮਲਾ ਨਹੀਂ, ਸਖਤ ਕਾਰਵਾਈ ਕੀਤੀ ਜਾਏਗੀ।
ਸ਼੍ਰੋਮਣੀ akalidal ਦੇ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ, ਬਿਆਨ ਜਾਰੀ ਕੀਤਾ ਗਿਆ ਹੈ ਵੀ ਪੰਥਕ ਏਕਤਾ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਲਈ, ਉਹਦੇ ਮੁਤਾਬਕ ਚੱਲਣ ਲਈ ਉਹ ਤਿਆਰ ਨੇ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਕਿ ਅਕਾਲ ਤਖਤ ਸਾਹਿਬ ਨੇ ਜਿਹੜਾ ਫੈਸਲਾ ਪਿਛਲੇ ਸਾਲ ਦਸੰਬਰ ਦੇ ਵਿੱਚ ਜਿਹੜਾ ਅਕਾਲ ਤਖਤ ਦੀ ਤਫਸੀਲ ਤੋਂ ਸੁਣਾਇਆ ਸੀ, ਉਹਦੇ ਮੁਤਾਬਕ ਇਹ ਸੀ ਕਿ ਜਿਹੜਾ ਅਕਾਲ ਤਖਤ ਦਾ ਫੈਸਲਾ ਦੇ ਮੁਤਾਬਕ ਸਿੱਧੇ ਤੌਰ ਤੇ sukhbirbadal ਉਹਨਾਂ ਦੇ ਉੱਤੇ ਜਿਹੜਾ ਜਿਸ ਤਰ੍ਹਾਂ ਦੇ ਐਲੀਗੇਸ਼ਨ ਦੋਸ਼ ਲੱਗੇ ਸੀ, ਉਹਨਾਂ ਨੇ ਸਾਰਾ ਕੁਝ ਝੋਲੀ ਪਾਇਆ ਸੀ, ਤੇ ਉਹਦੇ ਮੁਤਾਬਕ ਇਹ ਸੀਗਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ akalidal ਦੇ ਪ੍ਰਧਾਨ ਨਹੀਂ ਬਣ ਸਕਦੇ।
ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਵੀ ਆਉਣ ਵਾਲੀ 16 ਤਰੀਕ, 16 ਜਨਵਰੀ 2026 ਨੂੰ ਇੱਕ ਇਕੱਠ ਕੀਤਾ ਜਾਏਗਾ, ਜਿਹਦੇ ਵਿੱਚ ਉਹ ਸੋਧ ਬਿੱਲ ਨੂੰ ਲੈ ਕੇ, ਜਿਹੜਾ ਨਵਾਂ ਬਿੱਲ ਨਿਕਲਿਆ ਉਹਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕਰਨਗੇ।
ਇੱਕ ਦਿਨ ਪਹਿਲਾਂ ਉਹਨਾਂ ਦੀ ਜਿਹੜੀ ਤਾਲਮੇਲ ਕਮੇਟੀ ਆ ਦਿੱਲੀ ਦੇ ਅੰਦਰ ਆ, ਉਹਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ 16 ਜਨਵਰੀ ਨੂੰ ਵੱਡੀ ਪੱਧਰ ਤੇ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਕੀਤਾ ਜਾਏਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news ਪ੍ਰੋਗਰਾਮ। ਕਈ ਸਾਰੇ ਮੁੱਦਿਆਂ ਤੇ ਚਰਚਾ ਕਰਾਂਗੇ, ਸਿਆਸੀ ਤੇ ਆਮ ਮੁੱਦੇ, ਤੇ ਇਹਨਾਂ ਮੁੱਦਿਆਂ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਪ੍ਰੋਗਰਾਮ ਤੇ ਤੁਹਾਡਾ ਸਵਾਗਤ ਹੈ।
ਬੀਬਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ ਹਮੇਸ਼ਾ ਦੀ ਤਰ੍ਹਾਂ।
ਬਿਲਕੁਲ ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਹੈ ਜੀ ਐਸਜੀਪੀਸੀ ਦੇ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ। ਉਹਨਾਂ ਦਾ ਨਵਾਂ ਬਿਆਨ ਆਇਆ ਹੈ ਵੀ ਜਿਹਦੇ 'ਚ ਉਹਨਾਂ ਨੇ ਕਿਹਾ ਹੈ ਪੰਜਾਬ ਸਰਕਾਰ ਜੋ ਹੈ ਉਹ ਧਾਰਮਿਕ ਮਾਮਲਿਆਂ 'ਚ ਕਾਫੀ ਜ਼ਿਆਦਾ ਦਖਲਅੰਦਾਜ਼ੀ ਦਿੰਦੀ ਨਜ਼ਰ ਆ ਰਹੀ ਹੈ। ਹਾਲ ਹੀ ਵਿੱਚ ਲਾਪਤਾ ਸਰੂਪਾਂ ਨੂੰ ਲੈ ਕੇ ਜਿਹੜੀ ਸਿੱਟ ਬਣੀ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਈ ਸਾਰੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਇਹ ਸਵਾਲ ਦਾ ਸੰਬੰਧ ਜਿੱਥੇ ਧਾਰਮਿਕ ਹੈ, ਉੱਥੇ ਰਾਜਸੀ ਵੀ ਹੈ, ਉਹ ਸਰਕਾਰ ਨਾਲ ਵੀ ਸਿੱਧੇ ਤੌਰ ਤੇ ਸੰਬੰਧ ਰੱਖਦਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਦਾ ਇਕੱਠ ਹੋਇਆ ਸੀ, ਜਿੱਥੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕਰਤਾਰ ਸਿੰਘ ਸੰਧਵਾਂ ਵੀ ਗਏ ਸੀ। ਤਾਂ ਉੱਥੇ ਮੁੱਦਾ ਵੱਡਾ ਇਹੀ ਉੱਠਿਆ ਸੀ ਕਿ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ 328 ਲਾਪਤਾ ਸਰੂਪ ਹੈ, ਉਹਨਾਂ ਦੇ ਬਾਰੇ ਸਹੀ ਢੰਗ ਨਾਲ ਜਾਂਚ ਨਹੀਂ ਕੀਤੀ ਗਈ ਔਰ ਜਿਹੜੇ ਦੋਸ਼ੀ ਹੈਗੇ ਆ ਉਹ ਕਟਹਿਰੇ 'ਚ ਨਹੀਂ ਲਿਆਂਦੇ ਜਾ ਰਹੇ।
ਜੀ
ਇਹ ਵੱਡਾ ਸਵਾਲ ਉੱਠਿਆ। ਇਸ ਮਾਮਲੇ ਨੂੰ ਲੈ ਕੇ ਕਈ ਕਿਸਾਨ ਆਗੂ, ਜਿਹਨਾਂ 'ਚ ਉੱਘੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਉੱਥੇ ਹਾਜ਼ਰ ਸਨ। ਤਾਂ ਸਾਰੀ ਸਥਿਤੀ ਦੇ ਚੱਲਦਿਆਂ ਸਰਕਾਰ ਨੇ ਬਾਅਦ 'ਚ ਫੈਸਲਾ ਲਿਆ। ਉਸ ਮੁੱਦੇ ਤੇ ਇੱਕ ਤਾਂ FIR ਦਰਜ ਕੀਤੀ ਗਈ ਲਾਪਤਾ ਸਰੂਪਾਂ ਦੇ ਮਾਮਲੇ 'ਚ, ਤੇ ਹੁਣ ਜਿਹੜੀ ਹੈਗੀ ਹੈ ਸਿੱਟ ਜਿਹੜੀ ਹੈਗੀ ਹੈ ਬਣਾ ਦਿੱਤੀ ਗਈ ਹੈ।
ਜੀ
ਸਿੱਟ ਜਿਹੜੀ ਬਰੀਕੀ ਨਾਲ ਇਸ ਮਾਮਲੇ ਦਾ ਜਾਂਚ ਕਰੇਗੀ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਲਾਪਤਾ ਸਰੂਪਾਂ ਦੀ ਕੀ ਵਜ੍ਹਾ ਹੈ, ਕੌਣ ਹੈ ਜ਼ਿੰਮੇਵਾਰ, ਔਰ ਦੋਸ਼ੀਆਂ ਦੇ ਖਿਲਾਫ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਬਖਸ਼ਣਯੋਗ ਮਾਮਲਾ ਨਹੀਂ, ਸਖਤ ਕਾਰਵਾਈ ਕੀਤੀ ਜਾਏਗੀ। ਸਰਕਾਰ ਦੇ ਐਂਗਲ ਨੂੰ ਦੇਖੀਏ ਤਾਂ ਇਹ ਵੀ ਕਹਿੰਦੇ ਆ ਕਿ ਸਿੱਧੇ ਤੌਰ ਤੇ ਬੇਅਦਬੀ ਦਾ ਮਾਮਲਾ ਵੀ ਬਣਦਾ ਹੈ। ਦੂਜੇ ਪਾਸੇ ਆਪਾਂ ਹੁਣ ਗੱਲ ਕਰ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਹਾਂਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਕਹਿੰਦੇ ਕਿ ਜਿਹੜੀ ਇਹ ਸਿੱਟ ਬਣਾਈ ਗਈ ਹੈ, ਪਹਿਲਾਂ FIR ਦਰਜ ਕੀਤੀ ਗਈ ਹੈ, ਇਹ ਸਾਰਾ ਜਿਹੜਾ ਤਾਮਝਾਮ ਹੈ ਇਹ ਸਰਕਾਰ ਦਾ ਸਿੱਧੇ ਤੌਰ ਤੇ ਧਾਰਮਿਕ ਮਾਮਲੇ ਦਖਲ ਹੈ, ਜਿਹੜਾ ਕਿ ਬੇਲੋੜਾ ਦਖਲ ਹੈ। ਇਹਦੀ ਕਹਿੰਦੇ ਜ਼ਰੂਰਤ ਨਹੀਂ ਹੈ ਇਸ ਦਖਲ ਦੀ ਜੋ ਦਿੱਤਾ ਜਾ ਰਿਹਾ ਹੈ। ਜਾਣਬੁੱਝ ਕੇ ਸਰਕਾਰ ਜਿਹੜੀ ਇਸ ਮਾਮਲੇ 'ਚ ਦਖਲ ਦੇ ਰਹੀ ਹੈ। ਉਹ ਕਹਿੰਦੇ ਬਲਕਿ ਇਹ ਤਾਂ ਸਿੱਧਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਹੈ ਉਹਨਾਂ ਨੂੰ ਚੁਣੌਤੀ ਦੇਣ ਵਾਲੀ ਗੱਲ ਹੈ। ਹੁਣ ਜੇ ਧਾਰਮਿਕ ਮਾਮਲੇ ਦੀ ਆਪਾਂ ਗੱਲ ਕਰੀਏ, ਜਿੱਦਾਂ ਐਡਵੋਕੇਟ ਧਾਮੀ ਉਹਨਾਂ ਨੇ ਕਹੀ ਹੈ ਗੱਲ ਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਚੁਣੌਤੀ, ਸੋ ਸਿੱਧਾ ਸਰਕਾਰ ਤੇ ਗੱਲ ਆਉਂਦੀ ਹੈ। ਪਿਛਲੇ ਦਿਨਾਂ 'ਚ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਰਜਕਾਰਨੀ ਦੀ ਬੈਠਕ ਵੀ ਕੀਤੀ ਗਈ। ਉਸ ਮਾਮਲੇ 'ਚ ਵੀ ਇਹੀ ਫੈਸਲਾ ਹੋਇਆ ਕਿ ਸਰਕਾਰ ਜਾਣਬੁੱਝ ਕੇ ਜਿਹੜਾ ਕਿ ਦਖਲ ਦੇ ਰਹੀ ਹੈ ਧਾਰਮਿਕ ਮਾਮਲਿਆਂ 'ਚ, ਜਿਹੜਾ ਕਿ ਬਰਦਾਸ਼ਤ ਨਹੀਂ ਕੀਤਾ ਜਾਏਗਾ। ਹੁਣ ਇਹ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਲਾਪਤਾ ਉਹਨਾਂ ਦਾ ਮਾਮਲਾ ਹੈ, ਉਹਨਾਂ ਮਾਮਲਿਆਂ ਬਾਰੇ ਤਾਂ SGPC ਕਹਿੰਦੀ ਹੈ ਦੇਖੋ ਜੀ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹਨਾਂ ਵੱਲੋਂ ਉਹਨਾਂ ਦੀ ਨਿਗਰਾਨੀ ਹੇਠ ਜਾਂ ਉਹਨਾਂ ਦੇ ਆਦੇਸ਼ ਮੁਤਾਬਕ ਇੱਕ ਕਮੇਟੀ ਬਣਾਈ ਗਈ ਸੀ। ਉਹ ਕਮੇਟੀ ਦੀ ਰਿਪੋਰਟ ਆਈ। ਉਹ ਕਮੇਟੀ ਦੀ ਰਿਪੋਰਟ ਮੁਤਾਬਕ ਇਹ ਸੀ, ਇਸ ਮਾਮਲੇ 'ਚ ਕੋਈ ਬੇਅਦਬੀ ਦਾ ਮਾਮਲਾ ਨਹੀਂ, ਹਾਂ ਪੈਸਿਆਂ ਦੇ ਲੈਣ ਦੇਣ 'ਚ ਖੁਰਦ-ਬੁਰਦ ਜਿਹੜੇ ਹੋਏ ਆ, ਵਿੱਤੀ ਮਾਮਲੇ ਨਾਲ ਸੰਬੰਧ ਹੈ। ਤੇ ਉਸ ਮਾਮਲੇ 'ਚ ਕਹਿੰਦੇ ਜਿਹੜੇ ਦੋਸ਼ੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੈ, ਉਹਨਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਚੁੱਕੀ ਹੈ ਤੇ ਹੁਣ ਇਸ ਮਾਮਲੇ ਨੂੰ ਨਵੇਂ ਸਿਰੇ ਤੋਂ ਜਾਣਬੁੱਝ ਕੇ ਛੇੜਿਆ ਜਾ ਰਿਹਾ ਹੈ। ਪਰ ਦੂਜਾ ਪਾਸਾ ਜਿਹੜਾ ਸਰਕਾਰੀ ਪੱਖ ਹੈ, ਸਿੱਟ ਦਾ ਬਣਨਾ, FIR ਦਰਜ ਹੋਣਾ, ਉਹ ਲੱਗਦਾ ਕਿ SGPC ਨੇ ਜੋ ਵੀ ਗੱਲ ਕਹੀ ਹੈ ਉਹਨੂੰ ਮੁੱਢੋਂ ਮੁਕੰਮਲ ਤੌਰ ਤੇ ਨਕਾਰਿਆ ਜਾ ਰਿਹਾ ਹੈ।
ਜੀ
ਹੁਣ ਦੇਖਿਆ ਜਾਏਗਾ ਅਗਰ ਸਿੱਟ ਜਾਂਚ ਕਰਦੀ ਹੈ, ਸਿੱਟ ਜਾਂਚ ਕਰੇਗੀ ਤਾਂ ਉਹਦੇ ਜ਼ਰੂਰਤ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਵੀ ਬੁਲਾਏ ਜਾ ਸਕਦੇ ਹੈ, ਅਹੁਦੇਦਾਰ ਵੀ ਬੁਲਾਏ ਜਾ ਸਕਦੇ ਹੈ। ਸੋ ਆਉਣ ਵਾਲੇ ਦਿਨਾਂ 'ਚ ਗੁਰੂ ਗ੍ਰੰਥ ਸਾਹਿਬ ਜਿਹੜੇ ਲਾਪਤਾ ਹੋਣ ਦਾ ਮੁੱਦਾ ਹੈ, ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਕਾਰ ਇੱਕ ਜਿਹੜਾ ਟਕਰਾਅ ਜਾਂ ਤਣਾਅ ਦੀ ਸਥਿਤੀ ਲਗਾਤਾਰ ਪੈਦਾ ਹੁੰਦੀ ਨਜ਼ਰ ਆ ਰਹੀ ਹੈ। ਦੇਖਿਆ ਜਾਏਗਾ ਕਿ ਸਿੱਟ ਦਾ ਕੀ ਮਾਮਲਾ ਸਾਹਮਣੇ ਆਉਂਦਾ। ਅਜੇ ਤਾਂ ਸਿੱਟ ਬਣੀ ਹੈ, ਕਿਹਨੂੰ ਕਿਹਨੂੰ ਬੁਲਾਇਆ ਜਾਂਦਾ, ਸੱਦਿਆ ਜਾਂਦਾ। ਔਰ ਜਿੱਥੇ ਤੱਕ ਸਵਾਲ ਹੈ ਅਕਾਲ ਤਖਤ ਦੇ ਜਥੇਦਾਰ ਦਾ, ਜਿੱਦਾਂ SGPC ਨੇ ਕਹੀ ਹੈ ਇਹ ਗੱਲ ਕਿ ਅਕਾਲ ਤਖਤ ਨੂੰ ਸਿੱਧੇ ਤੌਰ ਤੇ ਚੁਣੌਤੀ ਹੈ, ਕੀ ਇਸ ਮਾਮਲੇ 'ਚ ਅਕਾਲ ਤਖਤ ਸਾਹਿਬ ਵੱਲੋਂ ਵੀ ਕੋਈ ਨੋਟਿਸ ਲਿਆ ਜਾਵੇਗਾ? ਸੋ ਇੱਕ ਧਾਰਮਿਕ ਮਾਮਲਾ ਵੱਡੀ ਪੱਧਰ ਤੇ ਜੋ ਅਕਾਲ ਤਖਤ ਸਾਹਿਬ ਵੱਲੋਂ ਨੋਟਿਸ ਲੈਣਾ, ਦੂਜੇ ਪਾਸੇ ਸਿੱਟ ਦਾ ਬਣਨਾ, ਇਹ ਕਾਫੀ ਪੇਚੀਦਾ ਤੇ ਗੁੰਝਲਦਾਰ ਮਾਮਲਾ ਇਸ ਵੇਲੇ ਬਣਦਾ ਨਜ਼ਰ ਆ ਰਿਹਾ ਜੀ।
ਜੀ, ਅੱਗੇ ਵਧਦੇ ਸਿੱਧੂ ਸਾਹਿਬ, ਧਾਰਮਿਕ ਮਾਮਲਿਆਂ ਦੀ ਗੱਲ ਕਰਦੇ ਹਾਂ ਆਪਾਂ ਤਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਸ਼੍ਰੋਮਣੀ akalidal ਦੇ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ, ਬਿਆਨ ਜਾਰੀ ਕੀਤਾ ਗਿਆ ਹੈ ਵੀ ਪੰਥਕ ਏਕਤਾ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ ਲਈ, ਉਹਦੇ ਮੁਤਾਬਕ ਚੱਲਣ ਲਈ ਉਹ ਤਿਆਰ ਨੇ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, akalidal ਪੁਨਰ ਸੁਰਜੀਤੀ ਜਿਹਦੀ ਅਗਵਾਈ ਜਥੇਦਾਰ ਹਰਪ੍ਰੀਤ ਸਿੰਘ ਹੁਣੀ ਕਰ ਰਹੇ ਆ, ਉਹ ਪਿਛਲੇ ਲੰਬੇ ਸਮੇਂ ਤੋਂ ਇਸ ਗੱਲ ਲਈ ਜਦੋਜਹਿਦ ਕਰ ਰਹੇ ਆ ਕਿ ਅਕਾਲ ਤਖਤ ਸਾਹਿਬ ਨੇ ਜਿਹੜਾ ਫੈਸਲਾ ਪਿਛਲੇ ਸਾਲ ਦਸੰਬਰ ਦੇ ਵਿੱਚ ਜਿਹੜਾ ਅਕਾਲ ਤਖਤ ਦੀ ਤਫਸੀਲ ਤੋਂ ਸੁਣਾਇਆ ਸੀ, ਉਹਦੇ ਮੁਤਾਬਕ ਇਹ ਸੀ ਕਿ ਜਿਹੜਾ ਅਕਾਲ ਤਖਤ ਦਾ ਫੈਸਲਾ ਦਿੰਦਾ ਕਿ ਸਿੱਧੇ ਤੌਰ ਤੇ sukhbirbadal ਹੋਣਾਂ ਦੇ ਉੱਤੇ ਜਿਹੜਾ ਜਿਸ ਤਰ੍ਹਾਂ ਦੇ ਐਲੀਗੇਸ਼ਨ ਦੋਸ਼ ਲੱਗੇ ਸੀ, ਉਹਨਾਂ ਨੇ ਸਾਰਾ ਕੁਝ ਝੋਲੀ ਪਾਇਆ ਸੀ ਤੇ ਉਹਦੇ ਮੁਤਾਬਕ ਇਹ ਸੀਗਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ akalidal ਦੇ ਪ੍ਰਧਾਨ ਨਹੀਂ ਬਣ ਸਕਦੇ।
ਜੀ
ਇਹ ਦਾਅਵਾ ਤੇ ਜਿਹੜਾ ਹੈਗਾ ਦੋਸ਼ ਹੈਗੇ ਆ ਜਿਹੜੇ ਲਾਏ ਜਾ ਰਹੇ ਪੁਨਰ ਸੁਰਜੀਤੀ akalidal ਦੇ ਆਗੂਆਂ ਵੱਲੋਂ। ਉਹ ਕਹਿੰਦੇ ਜੇ ਏਕਤਾ ਦੀ ਗੱਲ, ਅਸੀਂ ਏਕਾ ਕਰਨ ਲਈ ਤਿਆਰ ਹਾਂ, ਪਰ ਏਕਾ ਤਾਂ ਹੀ ਹੋਏਗਾ ਜੇ ਪਹਿਲਾਂ ਹੀ ਤੈਅ ਮੁਤਾਬਕ, ਜਿਵੇਂ ਸੁਖਬੀਰ ਸਿੰਘ ਬਾਦਲ ਤਾਂ ਪ੍ਰਧਾਨ ਆਪਣੇ ਆਪ ਹੀ ਬਣ ਗਿਆ, ਕੋਈ ਸਹਿਮਤੀ ਲਈ ਨਹੀਂ ਗਈ, ਆਪਣੇ ਗਰੁੱਪ ਦੇ ਰਾਹੀਂ ਉਹਨਾਂ ਨੇ ਪ੍ਰਧਾਨਗੀ ਸੰਭਾਲ ਲਈ ਹੈ, ਇਹ ਪ੍ਰਵਾਨ ਨਹੀਂ। ਪਰ ਉਹ ਕਹਿੰਦੇ ਜੇ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਮੁਤਾਬਕ ਅਸੀਂ ਏਕਾ ਕਰਨ ਲਈ ਤਿਆਰ ਹਾਂ, ਪਰ ਏਕਾ ਹੋਏਗਾ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਮੁਤਾਬਕ ਹੀ। ਹੁਣ ਇਹ ਗੱਲ ਇੱਕ ਦਿਨ ਪਹਿਲਾਂ ਪਰਮਿੰਦਰ ਸਿੰਘ ਢੀਂਡਸਾ, ਜਿਹੜੇ akalidal ਪੁਨਰ ਸੁਰਜੀਤੀ ਦੇ ਵਾਈਸ ਪ੍ਰਧਾਨ ਹੈ, ਉਹਨਾਂ ਦੀ ਅਗਵਾਈ ਹੇਠ ਗੱਲਬਾਤ ਪਾਰਟੀ ਦੇ ਉੱਚ ਪੱਧਰੀ ਆਗੂਆਂ ਦੀ ਮੀਟਿੰਗ ਹੋਈ। ਮੀਟਿੰਗ ਇੱਕ ਤਾਂ ਇਹ ਫੈਸਲਾ ਦੁਹਰਾਇਆ ਗਿਆ ਕਿ ਵੀ akalidal ਜਿਹੜਾ ਏਕਾ ਚਾਹੁੰਦਾ ਹੈ, ਪਰ ਏਕਾ ਹੋਏਗਾ ਅਸੂਲਾਂ ਦੇ ਆਧਾਰ ਤੇ, ਅਕਾਲ ਤਖਤ ਸਾਹਿਬ ਦੇ ਫੈਸਲੇ ਮੁਤਾਬਕ। ਦੂਜਾ ਇੱਕ ਵੱਡਾ ਜਿਹੜਾ ਫੈਸਲਾ ਉਹਨਾਂ ਨੂੰ ਲਿਆ ਗਿਆ, ਉਹ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ। ਆਮ ਚੋਣਾਂ ਨੂੰ ਲੈ ਕੇ ਉਹਨਾਂ ਦਾ ਕਹਿਣਾ, ਦੇਖੋ ਪਿਛਲੇ ਲੰਬੇ ਸਮੇਂ ਤੋਂ ਐਸਜੀਪੀਸੀ ਦੀਆਂ ਆਮ ਚੋਣਾਂ ਹੋ ਨਹੀਂ ਰਹੀਆਂ, ਜਿਹਦੇ ਕਰਕੇ ਮੌਜੂਦਾ ਜਿਹੜੀ ਕਾਬਜ਼ ਧਿਰ ਹੈ ਉਹ ਲਗਾਤਾਰ ਉਹੀ ਰਾਜ ਕਰਦੀ ਆ ਰਹੀ ਹੈ, ਚੋਣਾਂ ਹੋ ਨਹੀਂ ਰਹੀਆਂ, ਡੈਮੋਕ੍ਰੈਟਿਕ ਸਿਸਟਮ ਜਿਹੜਾ ਹੈਗਾ ਐਸਜੀਪੀਸੀ ਦੇ ਪ੍ਰਬੰਧ 'ਚ ਤਬਾਹ ਹੁੰਦਾ ਨਜ਼ਰ ਆ ਰਿਹਾ। ਧਾਰਮਿਕ ਸੰਸਥਾ ਹੈ ਔਰ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਵੀ ਦੇਖਿਆ ਜਾਂਦਾ ਹੈ। ਜੇ ਹੁਣ ਕਹਿੰਦੇ ਹੋਰ ਸਾਰੇ ਸਿਸਟਮ 'ਚ ਚੋਣਾਂ ਹੋ ਸਕਦੀਆਂ, ਪਾਰਲੀਮੈਂਟ ਦੀਆਂ ਹੋ ਸਕਦੀਆਂ, ਵਿਧਾਨ ਸਭਾ ਦੀਆਂ ਹੋ ਸਕਦੀਆਂ, ਪੰਚਾਇਤ ਦੀਆਂ ਹੋ ਸਕਦੀਆਂ। ਹੁਣ ਪਿਛਲੇ ਦਿਨ ਜੇ ਆਪਾਂ ਜਾਣਦੇ ਹਾਂ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਤੱਕ ਦੀਆਂ ਚੋਣਾਂ ਹੋ ਗਈਆਂ। ਇੱਕ ਐਡੀ ਵੱਡੀ ਅਹਿਮ ਸੰਸਥਾ ਹੈ ਐਸਜੀਪੀਸੀ, ਜਿਹੜੀ ਦੁਨੀਆ ਭਰ 'ਚ ਬੈਠਾ ਜਿਹੜਾ ਸਿੱਖ ਭਾਈਚਾਰਾ ਹੈ ਉਹਦੀ ਨੁਮਾਇੰਦਗੀ ਕਰਦੀ ਹੈ। ਔਰ ਉਸ ਦੀਆਂ ਇਲੈਕਸ਼ਨਾਂ ਹੋਣ, ਸਿੱਧੇ ਤੌਰ ਤੇ ਸਵਾਲ ਕੇਂਦਰ ਦੇ ਉੱਤੇ ਉੱਠਦੇ ਆ। ਕੇਂਦਰ ਦੇ ਗ੍ਰਹਿ ਮੰਤਰਾਲੇ ਦੇ ਫੈਸਲੇ ਮੁਤਾਬਕ ਹੁਣ ਤਾਂ ਉੱਥੇ ਸਥਿਤੀ ਇਹ ਬਣੀ ਵੀ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਕਰਾਉਣ ਦੇ ਲਈ ਜਿਹੜਾ ਕਮਿਸ਼ਨਰ ਤਾਇਨਾਤ ਕੀਤਾ ਗਿਆ ਸੀ, ਉਹਦੀ ਮਿਆਦ ਵੀ ਖਤਮ ਹੋ ਗਈ ਹੈ, ਨਵੀਂ ਕੋਈ ਨਿਯੁਕਤੀ ਹੋਈ ਨਹੀਂ, ਚੋਣਾਂ ਕਿੱਥੋਂ ਹੋਣੀਆਂ? ਸੋ ਲੰਮੇ ਸਮੇਂ ਲਈ ਇਹ ਗੱਲ ਵੱਟੇ ਖੱਟੇ ਪੈਂਦੀ ਲੱਗਦੀ ਹੈ ਚੋਣਾਂ ਦੀ। ਇਹ ਸਾਰੇ ਮੁੱਦੇ ਨੂੰ ਲੈ ਕੇ ਜਿਹੜਾ ਪੁਨਰ ਸੁਰਜੀਤੀ akalidal ਹੈ, ਉਹਨਾਂ ਨੇ ਕਿਹਾ ਕਿ ਅਸੀਂ ਅਗਲੇ ਦਿਨਾਂ ਜਾ ਕੇ ਜਿਹੜੇ ਕੇਂਦਰੀ ਜਿਹੜੇ ਮੰਤਰੀ ਮੰਡਲ ਦੇ ਆਗੂ ਹੈ, ਗ੍ਰਹਿ ਮੰਤਰੀ ਹੈ, ਦੂਜੇ ਆਗੂ ਹੈ, ਉਹਨਾਂ ਨਾਲ ਮੁਲਾਕਾਤ ਕਰਾਂਗੇ ਔਰ ਮੰਗ ਕਰਾਂਗੇ ਇਸ ਗੱਲ ਦੀ ਕਿ ਇਲੈਕਸ਼ਨ ਜਿਹੜੀਆਂ ਹੈਗੀਆਂ ਹੋਣੀਆਂ ਚਾਹੀਦੀਆਂ, ਐਸਜੀਪੀਸੀ ਦੀਆਂ ਆਮ ਚੋਣਾਂ ਕਿਉਂ ਨਾ ਹੋਣ। ਜੇ ਤਾਂ ਕਹਿੰਦੇ ਸਹਿਮਤੀ ਹੁੰਦੀ ਹੈ ਫਿਰ ਤਾਂ ਠੀਕ ਹੈ, ਨਹੀਂ ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ, ਇਹਦੇ ਲਈ ਪ੍ਰੋਗਰਾਮ ਉਲੀਕਿਆ ਜਾਏਗਾ। ਸੋ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਫੇਰ ਨਵੇਂ ਸਿਰੇ ਤੋਂ ਇੱਕ ਬਿਗਲ ਜਿਹੜਾ ਲੜਾਈ ਦਾ ਨਜ਼ਰ।
ਹਾਂਜੀ ਸਿੱਧੂ ਸਾਹਿਬ, ਤੁਸੀਂ ਮੋਰਚੇ ਦੀ ਗੱਲ ਕੀਤੀ ਸੀ, ਵਿਰੋਧ ਦੀ ਗੱਲ ਕੀਤੀ ਸੀਗੀ, ਉਸ ਦੇ ਉੱਤੇ ਅਗਲਾ ਸਵਾਲ ਪੁੱਛਾਂਗੀ। ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰਾਂ ਵੱਲੋਂ ਇੱਕ ਨਵੀਂ ਅਨਾਉਂਸਮੈਂਟ ਕੀਤੀ ਗਈ, ਕਿਹਾ ਗਿਆ ਵੀ ਆਉਣ ਵਾਲੇ 16 ਜਨਵਰੀ 2026 ਨੂੰ ਇੱਕ ਇਕੱਠ ਕੀਤਾ ਜਾਏਗਾ ਜਿਹਦੇ ਵਿੱਚ ਸੋਧ ਬਿੱਲ ਦੇ ਖਿਲਾਫ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ ਤੇ ਇਹ ਸਿਰਫ ਦੇ ਸਿਰਫ ਪੰਜਾਬ 'ਚ ਨਹੀਂ ਬਲਕਿ ਪੂਰੇ ਮੁਲਕ ਵਿੱਚ ਕੀਤਾ ਜਾਏਗਾ। ਇਸ ਬਾਰੇ ਕੀ ਵਿਚਾਰ ਨੇ ਤੁਹਾਡੇ?
ਕੋਈ ਵੱਡਾ ਮਾਮਲਾ, ਇਹਦੇ ਮਾਮਲੇ ਜਿੱਦਾਂ ਆਪਾਂ ਜ਼ਿਕਰ ਕਰ ਹੀ ਰਹੇ ਸੀ, ਦੇਖੋ ਦੋ ਤਿੰਨ ਮਾਮਲੇ ਹੈ। ਇੱਕ ਤਾਂ ਬਿਜਲੀ ਸੋਧ ਬਿੱਲਾਂ ਦਾ ਮਾਮਲਾ ਹੈ ਹੀ ਹੈ, ਦੂਜਾ ਹੈਗਾ ਜਿਹੜਾ ਨਵਾਂ ਬਿੱਲ ਜਿਹੜਾ ਲਿਆਂਦਾ ਗਿਆ ਦਿਹਾਤੀ ਮਜ਼ਦੂਰਾਂ ਨੂੰ ਰੁਜ਼ਗਾਰ ਦੇਣ ਲਈ, ਜਿਹਨੂੰ ਜੀ ਰਾਮ ਜੀ ਦੇ ਨਾਂ ਨਾਲ ਵੀ ਕੀਤਾ ਗਿਆ, ਉਹਦੇ ਤੇ ਰਾਸ਼ਟਰਪਤੀ ਵੱਲੋਂ ਸਾਈਨ ਹੋ ਗਏ ਹੈ ਔਰ ਇਹ ਕਿਹਾ ਗਿਆ ਕਿ ਹੇਠਲੀ ਪੱਧਰ ਤੱਕ ਪੱਤਰ ਵੀ ਜਾਰੀ ਹੋ ਗਿਆ ਕਿ ਇਹਨੂੰ ਫੌਰੀ ਤੌਰ ਤੇ ਜਾਰੀ ਕੀਤਾ ਜਾਏ। ਜਿੱਦਾਂ ਆਪਾਂ ਪਹਿਲਾਂ ਵੀ ਆਪਣੇ ਦਰਸ਼ਕਾਂ ਨਾਲ ਇਹ ਗੱਲ ਸਾਂਝ ਕਰ ਚੁੱਕੇ ਹਾਂ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਇਸ ਮੁੱਦੇ ਤੇ ਹੋ ਰਿਹਾ, ਜਿਹਦੇ 'ਚ ਪੰਜਾਬ ਵਿਰੋਧ ਕਰੇਗਾ। ਹੁਣ ਜਿੱਥੋਂ ਤੱਕ ਸਵਾਲ ਆਪਾਂ ਕਿਸਾਨੀ ਦਾ ਗੱਲ ਕਰ ਰਹੇ ਹਾਂ, ਤਾਂ ਕਿਸਾਨੀ ਦੀ ਜਿਹੜੀ ਤਾਲਮੇਲ ਕਮੇਟੀ ਹੈ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧ ਰੱਖਦੀਆਂ ਜਿਹੜੀਆਂ ਸਾਰੀਆਂ ਧਿਰਾਂ ਕੌਮੀ ਪੱਧਰ ਤੇ, ਉਹਨਾਂ ਵੱਲੋਂ ਵੱਡਾ 16 ਜਨਵਰੀ ਨੂੰ ਰੋਸ ਪ੍ਰਗਟਾਵਾ ਕੀਤਾ ਜਾਏਗਾ ਕਿ ਬਿੱਲ ਵਾਪਸ ਲਿਆ ਜਾਏ, ਇਹ ਮਨਜ਼ੂਰ ਨਹੀਂ। ਇਹ ਖਾਸ ਤੌਰ ਤੇ ਕਿਸਾਨਾਂ ਦੇ ਵਿਰੋਧੀ ਹੈ ਔਰ ਮਜ਼ਦੂਰਾਂ ਦੇ ਵਿਰੋਧੀ ਹੈ। ਕਹਿੰਦੇ ਮਜ਼ਦੂਰਾਂ ਨੂੰ ਕੰਮ ਦੇ ਘੰਟੇ ਵੀ ਜਿਹੜੇ ਘੱਟ ਮਿਲਣਗੇ, ਰੁਜ਼ਗਾਰ ਵੀ ਘੱਟ ਮਿਲੇਗਾ ਔਰ ਸੂਬਿਆਂ ਕੋਲੇ ਇੰਨੀ ਹਿੰਮਤ ਨਹੀਂ ਹੈ ਕਿ 60-40 ਦੀ ਰੇਸ਼ੋ ਦੇ ਨਾਲ ਉਹ ਹਿੱਸਾ ਪਾ ਸਕਣ। ਜੇ 60% ਕੇਂਦਰ ਨੇ ਪਾਉਣਾ ਤਾਂ 40% ਪਾਉਣਾ ਹੈਗਾ ਸੂਬਿਆਂ ਨੇ। ਤਾਂ ਇੱਕ ਤਰੀਕੇ ਨਾਲ ਕਹਿੰਦੇ ਸੁਨੇਹਾ ਦੇਣ ਵਾਲੀ ਗੱਲ ਹੈ ਕਿ ਇਹ ਜਿਹੜਾ ਕਿਸਾਨਾਂ ਦੇ ਔਰ ਦਿਹਾਤੀ ਮਜ਼ਦੂਰਾਂ ਦੇ ਹੱਕ 'ਚ ਇਹ ਕਾਨੂੰਨ ਸੀ, ਉਹਨੂੰ ਤਬਾਹ ਕਰਨ ਵਾਲੀ ਜਾਂ ਬਰਬਾਦ ਕਰਨ ਵਾਲੀ ਸਕੀਮ ਹੈ, ਇਹ ਲਾਗੂ ਨਹੀਂ ਹੋ ਸਕਦਾ ਕਿਉਂਕਿ ਅਮਲੀ ਤੌਰ ਤੇ ਪੋਸੀਬਲ ਨਹੀਂ ਹੈ। ਸੋ ਸਾਰੇ ਮਾਮਲਿਆਂ ਲੈ ਕੇ ਜਿਹੜਾ ਕਿਸਾਨ ਜਥੇਬੰਦੀਆਂ ਕੌਮੀ ਪੱਧਰ ਤੇ ਔਰ ਪਿੰਡਾਂ 'ਚ ਖਾਸ ਤੌਰ ਤੇ ਉਹਨਾਂ ਨੇ ਅਪੀਲ ਕੀਤੀ ਹੈ ਸਾਰੀਆਂ ਕਿਸਾਨ ਇਕਾਈਆਂ ਨੂੰ ਕਿ ਪਿੰਡਾਂ 'ਚ ਆਪਣੀ ਆਪਣੀ ਪੱਧਰ ਤੇ ਤੁਸੀਂ ਕਿਸਾਨ ਪੰਚਾਇਤਾਂ ਕਰੋ, ਪੰਚਾਇਤਾਂ ਕਰਕੇ ਜਿਹੜਾ ਨਵਾਂ ਜਿਹੜਾ ਹੈਗਾ ਜੀ ਰਾਮ ਜੀ ਜਿਹੜਾ ਐਕਟ ਬਣਿਆ, ਬਿੱਲ ਪਾਰਲੀਮੈਂਟ ਨੇ ਪਾਸ ਕੀਤਾ, ਉਹਦਾ ਵਿਰੋਧ ਕੀਤਾ ਜਾਵੇ। ਇਹ ਕਿਸਾਨੀ ਤੇ ਮਜ਼ਦੂਰਾਂ ਦੇ ਖਿਲਾਫ ਹੈ। ਸੋ ਆਉਣ ਵਾਲੇ ਦਿਨਾਂ 'ਚ ਦੇਖੋ, ਜਿੱਥੇ ਪੋਲੀਟੀਕਲ ਤੌਰ ਤੇ congress ਜਿਹੜੀ ਹੈਗੀ ਇਸ ਮਾਮਲੇ ਦਾ ਵਿਰੋਧ ਕਰ ਰਹੀ ਹੈ, congress ਵੱਲੋਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ 27 ਦਸੰਬਰ ਨੂੰ ਆਪਣੀ ਕਾਰਜਕਾਰਨੀ ਦੀ ਮੀਟਿੰਗ ਬੁਲਾਈ ਗਈ ਹੈ। ਦੇਸ਼ ਵਿਆਪੀ ਅੰਦੋਲਨ ਦੇ ਲਈ ਪ੍ਰੋਗਰਾਮ ਉਲੀਕਿਆ ਜਾਏਗਾ। ਕਿੱਦਾਂ ਦਾ ਪ੍ਰੋਗਰਾਮ ਉਲੀਕਿਆ ਜਾਏਗਾ, ਕਿੱਦਾਂ ਦਾ ਨਹੀਂ, ਉਹਦਾ ਜਿੱਦਾਂ ਮੀਟਿੰਗ ਹੋਏਗੀ ਉਸ ਤੋਂ ਬਾਅਦ ਸਥਿਤੀ ਸਪਸ਼ਟ ਹੋਏਗੀ। ਪਰ ਇਹ ਗੱਲ ਸਾਫ਼ ਹੈ ਕਿ ਪੋਲੀਟੀਕਲ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੱਡੀ ਪੱਧਰ ਤੇ ਵਿਰੋਧ ਕਰ ਰਹੀਆਂ, ਪਰ ਦੂਜੇ ਪਾਸੇ ਭਾਜਪਾ ਲਗਾਤਾਰ ਇਹ ਕਹਿ ਰਹੀ ਹੈ ਕਿ ਮਜ਼ਦੂਰਾਂ ਦੇ ਹੱਕ 'ਚ ਹੈ, ਕਿਸਾਨਾਂ ਦੇ ਹਿੱਤ ਵਿੱਚ ਹੈ, ਇਹ ਜਾਣਬੁੱਝ ਕੇ ਇਹਨੂੰ ਰਾਜਸੀ ਮੁੱਦਾ ਬਣਾਇਆ ਜਾ ਰਿਹਾ ਹੈ। ਸੋ ਆਉਣ ਵਾਲੇ ਦਿਨਾਂ 'ਚ ਤਿੰਨ ਖੇਤੀ ਕਾਨੂੰਨਾਂ ਦੀ ਆਪਾਂ ਜ਼ਿਕਰ ਗੱਲ ਕਰਦੇ ਰਹੇ ਹਾਂ ਕਿ ਉਹਨਾਂ ਦਾ ਵਿਰੋਧ ਕੀਤਾ ਗਿਆ। ਲੱਗਦਾ ਹੈ ਕਿ ਹੁਣ ਜਿਹੜਾ ਨਵਾਂ ਜਿਹੜਾ ਐਕਟ ਆ ਰਿਹਾ, ਦਿਹਾਤੀ ਮਜ਼ਦੂਰ ਐਕਟ, ਜਿਹਨੂੰ ਜੀ ਰਾਮ ਜੀ ਵੱਲੋਂ ਆਪਾਂ ਚੇਤੇ ਕਰਦੇ ਹਾਂ, ਉਹਦੇ ਖਿਲਾਫ ਵੀ ਇੱਕ ਵੱਡਾ ਪ੍ਰੋਟੈਸਟ ਜਿਹੜਾ ਉਸ ਜਿਹੜਾ ਨਵਾਂ ਐਕਟ ਬਣਿਆ ਆਉਣ ਵਾਲੇ ਦਿਨਾਂ 'ਚ ਉੱਭਰ ਕੇ ਸਾਹਮਣੇ ਆਏਗਾ। ਹੁਣ ਇਹ ਸਿਰਫ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਨਹੀਂ, ਸਗੋਂ ਪੋਲੀਟੀਕਲ ਤੌਰ ਤੇ ਵੀ ਆਪਣੇ ਤੌਰ ਤੇ ਇਹਦੇ 'ਚ ਵੱਖਰੇ ਤੌਰ ਤੇ ਰੋਸ ਪ੍ਰਗਟ ਕਰਦੇ ਜਿਹੜੇ ਪੋਲੀਟੀਕਲ ਪਾਰਟੀਆਂ ਵੱਖ ਵੱਖ ਤਰ੍ਹਾਂ ਉਹ ਦੇਖੀਆਂ ਜਾਣਗੀਆਂ। ਜੀ।
ਪਰ ਸਿੱਧੂ ਸਾਹਿਬ, ਮੈਂ ਇਹਦੇ ਨਾਲ ਜੁੜਦਾ ਹੀ ਇੱਕ ਹੋਰ ਸਵਾਲ ਕਰਨਾ ਚਾਹਾਂਗੀ ਵੀ ਹੁਣ ਬਿੱਲ ਜੋ ਹੈ ਉਹ ਪਾਸ ਹੋ ਚੁੱਕਾ ਹੈ, ਹੁਣ ਉਹ ਲਾਅ ਬਣ ਚੁੱਕਾ ਹੈ, ਤੇ ਜਦ ਇੰਨੇ ਵੱਡੇ ਪੱਧਰ ਤੇ ਉਹ ਪਾਸ ਕਰ ਦਿੱਤਾ ਗਿਆ ਹੈ ਤਾਂ ਫਿਰ ਹੁਣ ਪੰਜਾਬ ਸਰਕਾਰ ਵੀ ਇੱਕ ਸਪੈਸ਼ਲ ਸੈਸ਼ਨ ਰੱਖ ਕੇ ਵਿਰੋਧ ਕਰ ਰਹੀ ਹੈ, 27 ਦਸੰਬਰ ਨੂੰ congress ਵੀ ਮੀਟਿੰਗ ਕਰ ਰਹੀ ਹੈ, ਪਰ ਇਹਨਾਂ ਮੀਟਿੰਗਾਂ ਦਾ ਕੋਈ ਦੇ ਤਹਿਤ ਜੋ ਆਊਟਕਮ ਨਿਕਲੇਗਾ ਇਸ ਚੀਜ਼ ਦਾ, ਉਹਦਾ ਕੁਝ ਅਸਰ ਪਏਗਾ ਇਸ ਨਵੇਂ ਲਾਅ ਤੇ?
ਸਿਰੇ ਤੇ ਬਹੁਤ ਵਧੀਆ ਸਵਾਲ ਆ ਤੁਹਾਡਾ, ਤੁਸੀਂ ਜਿੱਦਾਂ ਜ਼ਿਕਰ ਕੀਤਾ। ਦੇਖੋ ਕਿ ਹੁਣ ਜਿੱਦਾਂ ਮੈਂ ਕਿਹਾ ਕਾਨੂੰਨ ਬਣ ਗਿਆ ਹੈ, ਇਹਦੇ ਤੇ ਰਾਸ਼ਟਰਪਤੀ ਨੇ ਸਾਈਨ ਕਰਤੇ ਹੈ ਤੇ ਵਾਪਸ ਲੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਕਾਨੂੰਨ ਬਣਨ ਤੋਂ ਬਾਅਦ ਉਨਕੇ ਵਾਪਸ ਨਹੀਂ ਲਿਆ ਜਾਏਗਾ ਔਰ ਕੇਂਦਰ ਇਸ ਗੱਲ ਲਈ ਦ੍ਰਿੜ ਹੈ ਕਿ ਅਸੀਂ ਸਹੀ ਕਾਨੂੰਨ ਬਣਾਇਆ। ਦੂਜੇ ਪਾਸੇ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਨਹੀਂ ਗਲਤ ਹੈ, ਅਸੀਂ ਇਹਨੂੰ ਅਪੋਜ਼ ਕਰਾਂਗੇ। ਹੁਣ ਇਹ ਤਾਂ ਲੜਾਈ ਦਾ ਮਾਮਲਾ ਹੈ। ਜਿੱਥੋਂ ਤੱਕ ਪੰਜਾਬ ਵਿਧਾਨ ਸਭਾ ਦਾ ਸਵਾਲ ਹੈ, ਦੇਖੋ ਪੰਜਾਬ ਵਿਧਾਨ ਸਭਾ 'ਚ ਅੱਗੇ ਵੀ ਕਈ ਇਸ ਤਰ੍ਹਾਂ ਦੇ ਮਤੇ ਪੈਂਦੇ ਹੈ, ਕੇਂਦਰ ਦੇ ਖਿਲਾਫ ਮਤੇ ਪੈਂਦੇ ਹੈ, ਪਰ ਕੇਂਦਰ ਜੇ ਉਹਨਾਂ ਮਤਿਆਂ ਨੂੰ ਮੰਨਦਾ ਨਹੀਂ ਤਾਂ ਉਹਨਾਂ ਮਤਿਆਂ ਦਾ ਸੰਬੰਧ ਸਿਰਫ ਭਾਵੁਕ ਤੌਰ ਤੇ ਤਾਂ ਇੱਕ ਸੁਨੇਹਾ ਦੇਣ ਵਾਲੀ ਗੱਲ ਤਾਂ ਹੋ ਜਾਂਦੀ ਹੈ ਕਿ ਪੰਜਾਬ ਇਸ ਮਾਮਲੇ 'ਚ ਵਿਰੋਧ ਕਰੇਗਾ, ਪੰਜਾਬ ਆਪਣਾ ਵਿਰੋਧ ਦਰਜ ਕਰਾਏਗਾ, ਪਰ ਕੀ ਹੁਣ ਜਿਹੜਾ ਹੈਗਾ ਵਿਰੋਧ ਹੈ ਇਸ ਦਾ ਦਰਜ ਕਰਾਇਆ ਜਾਏਗਾ, ਜਿਹੜਾ ਮਤਾ ਆਏਗਾ, ਇਹਦਾ ਕੇਂਦਰ ਤੇ ਕੋਈ ਅਸਰ ਪਏਗਾ? ਜਿੱਦਾਂ ਤੁਸੀਂ ਸਵਾਲ ਕੀਤਾ ਤਾਂ ਫੌਰੀ ਤੌਰ ਤੇ ਆਪਾਂ ਕਹਾਂਗੇ ਕਿ ਇਸ ਮਤੇ ਦਾ ਕੋਈ ਅਸਰ ਕੇਂਦਰ ਨਹੀਂ ਕਬੂਲੇਗਾ, ਕਿਉਂਕਿ ਕੇਂਦਰ ਪਹਿਲਾਂ ਹੀ ਕਹਿ ਚੁੱਕਾ ਹੈ। ਪਰ ਪੰਜਾਬ ਆਪਣੀ ਲਾਮਬੰਦੀ ਕਰੇਗਾ, ਉਹਦੇ ਨਾਲ ਹੋ ਸਕਦਾ ਹੈ ਕਿ ਪੰਜਾਬ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਕੱਲ੍ਹ ਨੂੰ ਜਦੋਂ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਉਹਦੇ 'ਚ ਪੋਲੀਟੀਕਲ ਤੌਰ ਤੇ ਨੁਕਸਾਨ ਹੋ ਸਕਦਾ ਹੈ, ਕਿਉਂਕਿ ਉਹਦੇ 'ਚ ਕਿਸਾਨ ਖਿਲਾਫ ਹੋਣਗੇ, ਪੋਲੀਟੀਕਲ ਪਾਰਟੀਆਂ ਖਿਲਾਫ ਹੋਣਗੀਆਂ ਔਰ ਮਜ਼ਦੂਰ ਖਿਲਾਫ ਹੋਣਗੇ, ਉਹਦਾ ਨੁਕਸਾਨ ਤਾਂ ਹੋਏਗਾ।
ਜੀ
ਖੈਰ ਪੰਜਾਬ ਦਾ ਨੁਕਸਾਨ ਭਾਜਪਾ ਪਹਿਲਾਂ ਵੀ ਝੱਲਦੀ ਆਈ ਹੈ, ਦੇਖਿਆ ਜਾਏਗਾ ਕਿ ਇਸ ਮਾਮਲੇ 'ਚ ਕਿਵੇਂ ਇਸ ਫੈਸਲੇ ਨੂੰ ਲੈਂਦੇ ਆ। ਪਰ ਇਹ ਗੱਲ ਸਾਫ਼ ਹੈ ਕਿ ਕੇਂਦਰ ਨੇ ਜਿਹੜਾ ਕਾਨੂੰਨ ਬਣਾਤਾ ਉਹਨਾਂ ਨੂੰ ਵਾਪਸ ਲੈਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਮਤੇ ਦਾ ਵਿਰੋਧ ਸਿਰਫ ਵਿਰੋਧ ਤੱਕ ਹੀ ਸੀਮਤ ਰਹੇਗਾ। ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੇਂਦਰ ਦੇ ਉੱਤੇ ਕੋਈ ਬਹੁਤਾ ਪ੍ਰਭਾਵ ਪੈਣ ਲੱਗਿਆ। ਜੀ।
ਜੀ ਸਿੱਧੂ ਸਾਹਿਬ, ਹੁਣ ਅੱਗੇ ਵਧਦੇ ਹਾਂ। ਮੋਹਾਲੀ ਵਿੱਚ ਰਿੰਗ ਰੋਡ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਨਾਲ ਲੋਕਾਂ ਨੂੰ ਕਾਫੀ ਸਹੂਲੀਅਤ ਮਿਲ ਰਹੀ ਹੈ। ਟ੍ਰੈਫਿਕ ਪਹਿਲਾਂ ਜੋ ਇੰਡਸਟਰੀਅਲ ਏਰੀਆ, ਟਰਾਈ ਸਿਟੀ, ਇਹੋ ਜਿਹੇ ਅਰਬਨ ਐਸਟੇਟ ਵਰਗੇ ਏਰੀਆਜ਼ 'ਚ ਟ੍ਰੈਫਿਕ ਮਿਲਦਾ ਸੀਗਾ, ਹੁਣ ਉਹ ਕਾਫੀ ਘਟ ਚੁੱਕਿਆ ਹੈ। ਇਸ ਬਾਰੇ ਕੀ ਕਹੋਗੇ?
ਸਾਰੇ ਜਾਣਦੇ ਆ ਜਿਹੜੇ ਏਅਰਪੋਰਟ ਰੋਡ ਤੇ ਜਾਂਦੇ ਆ ਲੋਕ, ਗੱਡੀਆਂ ਚਲਾਉਂਦੇ ਆ, ਮੋਹਾਲੀ ਤੋਂ ਲੈ ਕੇ ਏਅਰਪੋਰਟ ਰੋਡ ਤੱਕ, ਏਅਰਪੋਰਟ ਤੱਕ ਜਾ ਜਦੋਂ ਤੱਕ ਪਹੁੰਚਦੇ ਆ, ਅੱਗੇ ਜਾ ਕੇ ਪਟਿਆਲਾ ਰੋਡ ਨਾਲ ਵੀ ਇਹਦਾ ਸੰਪਰਕ ਹੁੰਦਾ ਹੈ, ਤਾਂ ਬਹੁਤ ਵੱਡੇ ਜਾਮ ਲੱਗਦੇ ਆ, ਅਕਸਰ ਹੀ ਜਾਮ ਲੱਗੇ ਰਹਿੰਦੇ ਆ। ਹਾਲਾਂਕਿ ਜਦੋਂ ਸੜਕ ਬਣੀ ਸੀ ਏਅਰਪੋਰਟ ਰੋਡ ਤਾਂ ਲੋਕਾਂ ਨੂੰ ਬੜੀ ਇੱਕ ਖੁਸ਼ੀ ਹੋਈ ਸੀ ਇਸ ਗੱਲ ਦੀ ਕਿ ਆਵਾਜਾਈ ਲਈ ਬਹੁਤ ਵੱਡੀ ਸਹੂਲਤ ਹੋ ਗਈ ਹੈ, ਪਰ ਹੁਣ ਜਿੱਡੀ ਮੁਸੀਬਤ ਉਸ ਰੋਡ ਤੇ ਹੈ, ਮੈਨੂੰ ਲੱਗਦਾ ਚੰਡੀਗੜ੍ਹ ਦੇ ਨੇੜੇ ਤੇੜੇ ਹੋਰ ਕੋਈ ਵੀ ਇੰਨੀ ਵੱਡੀ ਮੁਸੀਬਤ ਨਹੀਂ ਹੋਣੀ ਆਵਾਜਾਈ ਦੀ ਜਿੰਨੀ ਉਸ ਸੜਕ ਤੇ ਬਣੀ ਵੀ ਹੈ। ਸੋ ਹੁਣ ਨਵੀਂ ਜਿਹੜੀ ਰਿੰਗ ਰੋਡ ਬਣੀ ਹੈ, ਇਹ ਲਾਂਡਰਾਂ ਤੋਂ ਲੈ ਕੇ ਬਾਈਪਾਸ ਜਿਹੜਾ ਬਣਨ ਦੀ ਗੱਲ ਹੈ, ਸਿੱਧਾ ਜਾ ਕੇ ਕੁਰਾਲੀ ਨੂੰ ਟੱਚ ਹੋਏਗਾ। 1400 ਕਰੋੜ ਰੁਪਇਆ ਇਸ ਦੇ ਲਾਗਤ ਆਈ ਹੈ। ਸਾਲ 22 ਤੋਂ ਬਣਨਾ ਸ਼ੁਰੂ ਹੋਇਆ ਸੀ, ਵਿੱਚ ਦੀ ਕੰਮ ਰੁਕਦਾ ਵੀ ਰਿਹਾ ਤੇ ਪਰ ਹੁਣ ਇੱਕ ਦਿਨ ਪਹਿਲਾਂ ਇਹਦੇ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਉਮੀਦ ਹੀ ਕੀਤੀ ਜਾ ਸਕਦੀ ਹੈ ਕਿ ਇਹਦੇ ਨਾਲ ਆਵਾਜਾਈ 'ਚ, ਕਿਉਂਕਿ ਅੱਗੇ ਖਰੜ ਮੋਹਾਲੀ ਦਾ ਜਿਹੜਾ ਅੰਦਰਲਾ ਏਰੀਆ, ਉੱਥੇ ਵੱਡੇ ਵੱਡੇ ਜਾਮ ਲੱਗਦੇ ਸੀ ਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਅੱਗੇ ਜਿਨ੍ਹਾਂ ਨੇ ਹਿਮਾਚਲ ਨੂੰ ਜਾਣਾ ਹੈ ਜਾਂ ਪੰਜਾਬ ਨੂੰ ਜਾਣਾ ਹੈ ਜਾਂ ਅੱਗੇ ਇਹ ਸੜਕ ਜੰਮੂ ਕਸ਼ਮੀਰ ਨਾਲ ਵੀ ਅੱਗੇ ਜਾ ਕੇ ਲਿੰਕ ਕਰੇਗੀ, ਸੋ ਸਾਰੇ ਆਉਣ ਜਾਣ ਵਾਲੇ ਮੁਸਾਫਰਾਂ ਲਈ ਨਜ਼ਰ ਇਹ ਆ ਰਿਹਾ ਕਿ ਚੰਗੀ ਸਹੂਲਤ ਮਿਲਦੀ ਆ। ਜਿਹੜੇ ਵੱਡੇ ਜਾਮ ਲੱਗਦੇ ਸੀ ਖਰੜ ਦੇ ਅੱਗੇ ਜਿਹੜੀਆਂ ਥਾਵਾਂ ਦੇ ਉੱਤੇ, ਉਹਨਾਂ ਜਾਮਾਂ ਤੋਂ ਛੁਟਕਾਰਾ ਮਿਲੇਗਾ ਔਰ ਲੋਕ ਸਮੇਂ ਸਿਰ ਆਪਣਾ ਆਪਣੇ ਕੰਮਾਂ ਧੰਦਿਆਂ ਤੇ ਵੀ ਜਾ ਸਕਣਗੇ ਔਰ ਕਈ ਤਰ੍ਹਾਂ ਦੇ ਜਿਹੜੇ ਹਾਦਸੇ ਵਾਪਰਦੇ ਆ, ਉਹਨਾਂ ਹਾਦਸਿਆਂ ਤੋਂ ਵੀ ਬਚਾਅ ਹੋ ਸਕਦਾ। ਇਹਦੀ ਆਵਾਜਾਈ ਸ਼ੁਰੂ ਹੋ ਗਈ ਹੈ। ਆਵਾਜਾਈ ਸ਼ੁਰੂ ਹੋਣ ਦੇ ਨਾਲ ਹੀ ਜਿਹੜਾ ਹੈਗਾ ਜਿਹੜੀਆਂ ਲੇਟੈਸਟ ਰਿਪੋਰਟਾਂ ਵੀ ਆ ਰਹੀਆਂ ਤੇ ਕਾਫੀ ਇੱਕ ਰਾਹਤ ਮਹਿਸੂਸ ਕੀਤੀ ਗਈ ਲੋਕਾਂ ਵੱਲੋਂ ਅੱਜ ਜਿਹੜੇ ਉਸ ਰੋਡ ਤੇ ਆ ਜਾ ਰਹੇ ਹੈ। ਜੀ।
ਜੀ ਸਿੱਧੂ ਸਾਹਿਬ, ਹੁਣ ਅੱਗੇ ਵਧਦੇ ਹਾਂ। 84 ਚ ਹੋਏ ਕਤਲੇਆਮ ਨੂੰ ਲੈ ਕੇ ਦਿੱਲੀ ਅਦਾਲਤ ਆਪਦਾ ਫੈਸਲਾ ਸੁਣਾਉਣ ਵਾਲੀ ਹੈ ਸੱਜਣ ਕੁਮਾਰ ਦੇ ਕੇਸ ਵਿੱਚ। ਪੂਰੀ ਦੁਨੀਆ ਦੇ ਸਿੱਖਾਂ ਨੂੰ ਇਨਸਾਫ ਦੀ ਉਡੀਕ ਹੈ ਇਸ ਕੇਸ ਨੂੰ ਲੈ ਕੇ, ਤੇ ਕੀ ਲੱਗਦਾ ਤੁਹਾਨੂੰ, ਕੀ ਫੈਸਲਾ ਹੋਏਗਾ?
ਬਿਲਕੁਲ, ਇਹ ਮਾਮਲਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੱਜਣ ਕੁਮਾਰ ਦਾ ਮਾਮਲਾ ਚੱਲ ਰਿਹਾ। ਉਹਦੇ ਤੇ ਜਿਹੜੇ 1984 ਦੇ ਆਪਾਂ ਕਤਲੇਆਮ ਦੀ ਗੱਲ ਕਰਦੇ ਹਾਂ, ਕਈ ਸਿੱਖਾਂ ਦੇ ਕਤਲਾਂ ਦਾ ਦੋਸ਼ ਲੱਗਿਆ, ਜਿਹਦੇ 'ਚ ਕਿਹਾ ਜਾ ਰਿਹਾ ਕਿ ਉਹ ਅਗਵਾਈ ਕਰਦਾ ਰਿਹਾ, ਉਹਦੀ ਅਗਵਾਈ ਹੇਠ ਹੀ ਉਹ ਕਤਲੇਆਮ ਹੋਇਆ ਤੇ ਉਹ ਗਵਾਹੀਆਂ ਵੀ ਭੁਗਤ ਚੁੱਕੀਆਂ। ਹੁਣ ਤਾਂ ਜਿਹੜਾ ਜਿੱਦਾਂ ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ ਤੇ 22 ਜਨਵਰੀ ਨੂੰ ਉਮੀਦ ਹੈ ਕਿ ਫੈਸਲਾ ਇਹ ਆਏਗਾ। ਅਦਾਲਤ ਦੇ ਫੈਸਲੇ ਬਾਰੇ ਤਾਂ ਆਪਾਂ ਕੋਈ ਟਿੱਪਣੀ ਕਰ ਨਹੀਂ ਸਕਦੇ ਕੀ ਫੈਸਲਾ ਹੋਏਗਾ ਕੀ ਨਹੀਂ ਹੋਏਗਾ, ਪਰ ਇਹ ਜ਼ਰੂਰ ਹੈ ਕਿ 84 ਦੇ ਕਤਲੇਆਮ ਨੂੰ ਲੈ ਕੇ ਕੁਝ ਹੀ ਜਿਹੜੇ ਹੈਗੇ ਹੈ ਇੱਦਾਂ ਦੇ ਦੋਸ਼ੀ ਹੈ ਜਿਨ੍ਹਾਂ ਦੇ ਖਿਲਾਫ ਦੋਸ਼ ਤੈਅ ਹੋਏ ਸੀ, ਜਿਨ੍ਹਾਂ ਚੋਂ ਸੱਜਣ ਕੁਮਾਰ ਵੀ ਇੱਕ ਹੈ, ਜਿਨ੍ਹਾਂ ਦੇ ਉੱਤੇ ਮੁਕੱਦਮੇ ਚੱਲੇ, ਕੇਸ ਚੱਲੇ, ਪਰ ਹਜ਼ਾਰਾਂ ਜਿਹੜੇ ਹੈਗੇ ਸਿੱਖ ਭਾਈਚਾਰੇ ਦੇ ਲੋਕ ਆ ਜਿਹੜੇ ਨਿਹੱਥੇ ਮਾਰੇ ਗਏ ਉਸ ਕਤਲੇਆਮ ਦੇ ਵਿੱਚ, ਜਿਨ੍ਹਾਂ ਨੂੰ ਨਿਆਂ ਤੇ ਇਨਸਾਫ ਨਹੀਂ ਮਿਲਿਆ। ਬਹੁਤ ਸਾਰੇ ਪਰਿਵਾਰਾਂ ਦਾ ਉਜਾੜਾ ਹੋਇਆ, ਜਾਇਦਾਦਾਂ ਉਜੜ ਗਈਆਂ, ਕਾਰੋਬਾਰ ਉਜੜ ਗਏ, ਔਰਤਾਂ ਦੀਆਂ ਬੇਪਤੀਆਂ, ਔਰਤਾਂ ਦੇ ਰੇਪ, ਬੱਚਿਆਂ ਦਾ ਕਤਲੇਆਮ, ਬਜ਼ੁਰਗਾਂ ਦਾ ਕਤਲੇਆਮ, ਬਹੁਤ ਕੁਝ ਵਾਪਰਿਆ। ਇੱਕ ਆਜ਼ਾਦ ਮੁਲਕ ਦੇ ਵਿੱਚ, ਆਪਣੇ ਮੁਲਕ 'ਚ ਇੱਦਾਂ ਦਾ ਵੱਡਾ ਵਰਤਾਰਾ ਜਮਹੂਰੀਅਤ ਦੇ ਮੱਥੇ ਦੇ ਉੱਤੇ ਬਹੁਤ ਵੱਡਾ ਤਾਂ ਕਲੰਕ ਹੈ ਹੀ। ਅਸੀਂ ਆਖਦੇ ਨੇ ਕਿ ਮਾਨਵਤਾ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ। ਸੋ ਇਹ ਐਡਾ ਵੱਡਾ ਸੰਵੇਦਨਸ਼ੀਲ ਮਾਮਲਾ ਹੈ। ਸੱਜਣ ਕੁਮਾਰ ਦੇ ਉੱਤੇ ਹੁਣ ਦੋਸ਼ ਜਿਹੜੇ ਤੈਅ ਹੋ ਗਏ ਆ, ਗਵਾਹੀਆਂ ਪੈ ਚੁੱਕੀਆਂ, ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ। 22 ਜਨਵਰੀ ਦੀ ਉਡੀਕ ਹੈ ਕਿ 22 ਜਨਵਰੀ ਨੂੰ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ। ਫੈਸਲਾ ਜਿੱਦਾਂ ਆਪਾਂ ਕਿਹਾ ਅਦਾਲਤ ਨੇ ਸੁਣਾਉਣਾ, ਜੋ ਫੈਸਲਾ ਆਏਗਾ ਉਹਦੇ ਮੁਤਾਬਕ ਆਪਾਂ ਟਿੱਪਣੀ ਕਰ ਸਕਦੇ ਹਾਂ। ਪਰ ਇੱਕ ਗੱਲ ਜ਼ਰੂਰ ਹੈ, ਜਿੱਥੋਂ ਤੱਕ ਮੁੱਦੇ ਦਾ ਸਵਾਲ ਆ, ਮੁੱਦਾ ਬਹੁਤ ਵੱਡਾ ਤੇ ਅਹਿਮ ਹੈ। ਐਡਾ ਵੱਡਾ ਅਨਿਆਂ ਜਿਹੜਾ ਹੈਗਾ, ਇਹ ਤਾਂ ਹੋ ਸਕਦਾ ਕਿ ਜਦੋਂ 47 ਦੇ ਵਿੱਚ ਦੇਸ਼ ਦੀ ਵੰਡ ਹੋਈ, ਉਸ ਵੇਲੇ ਦੋਨਾਂ ਪਾਸੇ ਤੋਂ ਵੱਡੀ ਪੱਧਰ ਤੇ ਕਤਲੇਆਮ ਹੋਇਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਸਿੱਖ ਭਾਈਚਾਰੇ ਦਾ ਕੋਈ ਵੱਡੀ ਪੱਧਰ ਤੇ ਕਤਲੇਆਮ ਆਪਣੇ ਮੁਲਕ 'ਚ ਹੋਇਆ ਤਾਂ 1984 ਦਾ ਕਤਲੇਆਮ ਸੀ। ਦੇਖੋ, ਸੱਜਣ ਕੁਮਾਰ ਇਸ ਵੇਲੇ ਜੇਲ੍ਹ 'ਚ ਆ, ਉਹਨਾਂ ਸਜ਼ਾ ਦੀ ਇੰਤਜ਼ਾਰ ਹੈ ਉਹਨਾਂ ਨੂੰ ਵੀ ਤੇ ਦੁਨੀਆ ਭਰ 'ਚ ਬੈਠਾ ਪੰਜਾਬੀ ਸਿੱਖ ਭਾਈਚਾਰਾ, ਉਹਨਾਂ ਨੂੰ ਵੀ ਇੰਤਜ਼ਾਰ ਹੈ ਕਿ ਕੀ 1984 ਦਾ ਜਿਹੜਾ ਕਤਲੇਆਮ ਹੋਇਆ, ਉਹਦੇ ਤੇ ਜਿਹੜੇ ਦੋਸ਼ ਤੈਅ ਹੋਏ ਆ, ਉਹ ਨਿਆਂ ਤੇ ਇਨਸਾਫ ਮਿਲੇਗਾ। ਨਿਆਂ ਤੇ ਇਨਸਾਫ ਕੀ ਮਿਲੇਗਾ, ਇਹਦਾ ਇੰਤਜ਼ਾਰ ਬਣਿਆ ਰਹੇਗਾ। ਦੇਖਾਂਗੇ 22 ਜਨਵਰੀ ਨੂੰ ਜਦੋਂ ਫੈਸਲਾ ਆਏਗਾ। ਜੀ।
ਜੀ ਸਿੱਧੂ ਸਾਹਿਬ, ਹੁਣ ਅੱਗੇ ਵਧਦੇ ਹਾਂ। ਨਵਜੋਤ ਸਿੰਘ ਸਿੱਧੂ ਵੱਲੋਂ ਵਿਰੋਧੀ ਪਾਰਟੀਆਂ ਨੂੰ ਕਰਾਰਾ ਜਵਾਬ ਦਿੱਤਾ ਗਿਆ ਹੈ, ਇਸ ਬਾਰੇ ਕੀ ਕਹੋਗੇ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ, ਨਵਜੋਤ ਸਿੱਧੂ ਬਹੁਤ ਦਿਲਚਸਪ ਆਗੂ ਆ ਪੰਜਾਬ ਦੀ ਰਾਜਨੀਤੀ ਦੇ। ਵੈਸੇ ਤਾਂ ਉਹ ਬਹੁਤ ਚਰਚਿਤ ਆਗੂ ਹੈ, ਉਹ ਕ੍ਰਿਕਟ ਦੇ ਵਿੱਚ ਵੀ ਹੈ, ਸ਼ੋਜ਼ ਦੇ ਵਿੱਚ ਵੀ ਜਾਂਦੇ ਹੈ ਤੇ ਰਾਜਸੀ ਆਗੂ ਵੀ ਹੈ। ਪੰਜਾਬ congress ਦੇ ਕਿਸੇ ਸਮੇਂ 'ਚ ਪ੍ਰਧਾਨ ਵੀ ਰਹੇ ਹੈ, ਕੈਬਨਿਟ ਮੰਤਰੀ ਵੀ ਰਹੇ ਹੈ, ਪਰ ਹੁਣ ਇਸ ਵੇਲੇ ਮੁੱਖ ਰਾਜਸੀ ਧਾਰਾ ਤੋਂ ਬਾਹਰ ਹੈ, ਜਾਣੀ ਰਾਜਨੀਤਿਕ ਤੌਰ ਤੇ ਸਰਗਰਮ ਨਹੀਂ ਹੈ। ਪਰ ਫਿਰ ਵੀ ਉਹਨਾਂ ਦੇ ਬਾਰੇ 'ਚ ਉਹਨਾਂ ਦੇ ਵਿਰੋਧੀਆਂ ਵੱਲੋਂ ਕਈ ਤਰ੍ਹਾਂ ਦੇ ਦੋਸ਼, ਕਈ ਤਰ੍ਹਾਂ ਦੇ ਸਵਾਲ ਉੱਠਦੇ ਰਹੇ ਆ। ਕਿਹਾ ਜਾ ਰਿਹਾ ਕਿ ਜਿਹੜਾ ਇੱਕ ਦਿਨ ਪਹਿਲਾਂ ਉਹਨਾਂ ਨੇ ਆਪਣਾ ਜਿਹੜਾ ਹੈਗਾ ਜਵਾਬ ਦਿੱਤਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਮੇਰੀ ਅੱਖ ਬਾਜ ਦੀ ਤਰ੍ਹਾਂ, ਮੇਰਾ ਜਿਹੜਾ ਬਿਹੇਵੀਅਰ ਹੈ, ਵਰਤਾਅ ਹੈ, ਉਹ ਬਾਜ ਦੀ ਤਰ੍ਹਾਂ ਹੈ। ਮੈਂ ਪੂਰੀ ਤਰ੍ਹਾਂ ਸਾਰੇ ਮਾਮਲਿਆਂ ਤੇ ਨਜ਼ਰ ਰੱਖਦਾ ਹਾਂ ਔਰ ਮੌਕਾ ਆਉਣ ਤੇ, ਢੁਕਵਾਂ ਸਮਾਂ ਆਉਣ ਤੇ ਸਾਰੇ ਮੁੱਦਿਆਂ ਦਾ ਜਵਾਬ ਵੀ ਦਿੰਦਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਸ ਸੰਭਾਵਨਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਨਵਜੋਤ ਸਿੱਧੂ ਪੰਜਾਬ ਦੀ ਰਾਜਨੀਤੀ 'ਚ ਮੁੜ ਕੇ ਵੀ ਸਰਗਰਮ ਹੋ ਸਕਦੇ ਆ। ਜਿੱਦਾਂ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਜਿਹੜੀ ਪਤਨੀ ਆ ਨਵਜੋਤ ਕੌਰ ਸਿੱਧੂ, ਉਹਨਾਂ ਵੱਲੋਂ ਕਈ ਤਰ੍ਹਾਂ ਦੇ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਬਣਨ ਨੂੰ ਲੈ ਕੇ ਉਮੀਦਵਾਰ ਕਹਿੰਦੇ 500 ਕਰੋੜ ਰੁਪਏ 'ਚ ਉਹਦੀ ਪੋਸਟ ਜਿਹੜੀ ਵਿਕਦੀ ਹੈ, ਉਸ ਮਾਮਲੇ ਲੈ ਕੇ ਕਈ ਤਰ੍ਹਾਂ ਦੇ ਦੋਸ਼ ਲੱਗੇ ਔਰ congress ਨੇ ਉਹਦਾ ਗੰਭੀਰ ਨੋਟਿਸ ਲਿਆ ਤੇ ਮੁਅੱਤਲ ਹੈ ਪਾਰਟੀ ਚੋਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕੀ ਨਵਜੋਤ ਕੌਰ ਸਿੱਧੂ ਪਾਰਟੀ 'ਚ ਬਹਾਲ ਹੁੰਦੇ ਆ ਜਾਂ ਨਹੀਂ ਹੁੰਦੇ, ਤੇ ਨਵਜੋਤ ਸਿੰਘ ਸਿੱਧੂ ਦਾ ਰਾਜਸੀ ਕੈਰੀਅਰ ਵੀ ਸ਼ਾਇਦ ਕਿਸੇ ਹੱਦ ਤੱਕ ਉਸ ਫੈਸਲੇ ਨਾਲ ਹੀ ਜੁੜਿਆ ਹੋਇਆ ਹੈ, ਜਿੱਥੇ ਉਹਨਾਂ ਦੇ ਵਿਰੋਧੀ ਜਿਹੜਾ ਹੈਗਾ ਨਵਜੋਤ ਸਿੰਘ ਸਿੱਧੂ ਨੂੰ ਸਿੱਧੇ ਜਾਂ ਅਸਿੱਧੇ ਢੰਗ ਨਾਲ ਨਿਸ਼ਾਨੇ ਤੇ ਲੈਂਦੇ ਆ, ਉੱਥੇ ਨਵਜੋਤ ਸਿੰਘ ਸਿੱਧੂ ਨੇ ਵੀ ਇੱਕ ਤਰ੍ਹਾਂ ਦਾ ਜਵਾਬ ਹੀ ਦਿੱਤਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਮੈਂ ਕਿਸੇ ਦਬਾਅ ਹੇਠ ਆਉਣ ਵਾਲਾ ਨਹੀਂ, ਮੌਕਾ ਆਉਣ ਤੇ ਮੈਂ ਵੀ ਕਰਾਰੀ ਚੋਟ ਕਰਨੀ ਜਾਣਦਾ। ਜੀ।
ਜੀ, ਧੰਨਵਾਦ ਸਿੱਧੂ ਸਾਹਿਬ ਸਾਡੇ ਨਾਲ ਜੁੜਨ ਲਈ।
ਮਿਹਰਬਾਨੀ।
ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸੀਐਮ ਮਾਨ ਵੱਲੋਂ ਇੱਕ ਨਵੀਂ ਪਾਲਿਸੀ ਜਾਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਕੂਲ ਦੇ ਬੱਚਿਆਂ ਦੀ ਸੇਫਟੀ ਲਈ ਇਹ ਪਾਲਿਸੀ ਕੱਢੀ ਜਾ ਰਹੀ ਹੈ। ਦਿਨੋਂ ਦਿਨ ਵੱਧਦੀ ਧੁੰਦ ਨੂੰ ਲੈ ਕੇ ਅੱਜ ਦੇ ਵੇਲਿਆਂ 'ਚ ਵਿਜ਼ਿਬਿਲਿਟੀ ਜੋ ਹੈ ਨਜ਼ਰ ਨਹੀਂ ਪੈਂਦੀ ਹੈਗੀ ਤੇ ਸਕੂਲ ਦੇ ਬੱਚਿਆਂ ਦੀ ਸੇਫਟੀ ਇਸ ਮਾਮਲੇ 'ਚ ਕਾਫੀ ਜ਼ਿਆਦਾ ਜ਼ਰੂਰੀ ਹੋ ਚੁੱਕੀ ਹੈ ਛੁੱਟੀਆਂ ਆਉਣ ਤੋਂ ਪਹਿਲਾਂ, ਤੇ ਇਸ ਨੂੰ ਲੈ ਕੇ ਹੀ ਇਹ ਨਵੀਂ ਪਾਲਿਸੀ ਜਾਰੀ ਕੀਤੀ ਜਾਏਗੀ। ਅੱਜ ਦੇ ਲਈ ਇੰਨਾ ਹੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੁਣ ਮੈਨੂੰ ਦਿਓ ਇਜਾਜ਼ਤ।